ਉਦੋਂ ਕੌਮ ਦਾ ਹੁੰਦਾ ਭਵਿੱਖ ਰੋਸ਼ਨ, ਹੁੰਦਾ ਦਾਨ ਜਦੋਂ ਬਲੀਦਾਨੀਆਂ ਦਾ। ਕੌਮਾਂ ਵਾਸਤੇ ਤਲੀ ਤੇ ਸੀਸ ਧਰਨਾ, ਕੌਮਾਂ ਵਾਸਤੇ ਤਲੀ ਤੇ ਸੀਸ ਧਰਨਾ, ਬਣਦਾ ਫਰਜ਼ ਹੈ ਕੌਮ ਦੇ ਬਾਨੀਆਂ ਦਾ। ਜ਼ਾਲਮ ਜ਼ੁਲਮ ਕਮਾਉਣਗੇ ਜਦੋਂ ਤੀਕਰ, ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ, ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ। ਹੋ
ਤੁਧ ਆਗੇ ਅਰਦਾਸ ਹਮਾਰੀ, ਜਿਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ।
ਅਨੰਦਪੁਰ ਦੀ ਧਰਤੀ ਤੇ ਸਤਿਗੁਰ ਅਜਬ ਕਰਿਸ਼ਮਾ ਕਰਿਆ, ਗੈਰਤ ਨਾਲ ਜੀਵਨ ਦਾ ਜਜ਼ਬਾ ਮਰਦਾਂ ਦੇ ਦਿਲ ਭਰਿਆ, ਗੈਰਤ ਨਾਲ ਜੀਵਨ ਦਾ ਜਜ਼ਬਾ ਮਰਦਾਂ ਦੇ ਦਿਲ ਭਰਿਆ।
ਜੁਗਾਂ ਤੱਕ ਕਾਇਮ ਰਹੋ ਉਸ ਦੀ ਰਹਿਮਤ ਦਾ ਵਰਤਾਰਾ, ਖੰਡੇ ਦੀ ਧਾਰ ਵਿੱਚੋਂ ਸਾਜਾ ਸਤਿਗੁਰ ਪੰਥ ਨਿਆਰਾ, ਖੰਡੇ ਦੀ ਧਾਰ ਵਿੱਚੋਂ ਸਾਜਾ ਸਤਿਗੁਰ ਪੰਥ ਨਿਆਰਾ।
ਜੀ ਆਖਿਆ ਮਰਜੂੜਿਆਂ ਨੂੰ ਉਹ ਪਰਚਾ ਕਠਨ ਸਿਦਕ ਦਾ ਪਾ ਕੇ ਹੋ, ਆਖਿਆ ਮਰਜੂੜਿਆਂ ਨੂੰ ਪਰਚਾ ਕਠਨ ਸਿਦਕ ਦਾ ਪਾ ਕੇ, ਆ ਉੱਠੋ ਸਿਰ ਭੇਟ ਕਰੋ ਝੰਡੀ ਅਣਖ ਭਰੀ ਚਮਕਾ ਕੇ।
ਜਿੱਤ ਤਲੀ ਟਿਕਾ ਕੇ ਤੇ ਪੰਜਾ ਜਿੱਤ ਲਿਆ ਪ੍ਰੀਤਮ ਪਿਆਰਾ, ਪੰਜਾ ਜਿੱਤ ਲਿਆ ਪ੍ਰੀਤਮ ਪਿਆਰਾ, ਖੰਡੇ ਦੀ ਧਾਰ ਵਿੱਚੋਂ ਸਾਜਾ ਸਤਿਗੁਰ ਪੰਥ ਨਿਆਰਾ।
ਜੀ ਆਖਿਆ ਸਭ ਵਰਨਾਂ ਨੂੰ ਜੀ ਪੂਜਾ ਇੱਕ ਮਾਲਕ ਦੀ ਕਰਨੀ, ਛੱਬ ਝਗੜੇ ਜਾਤਾਂ ਦੇ ਹੋ, ਛੱਡ ਝਗੜੇ ਜਾਤਾਂ ਦੇ, ਦਿਲ ਵਿੱਚ ਟੇਕ ਭਲੇ ਦੀ ਧਰਨੀ।
ਬਿਨ ਸੇਵਾ ਸਿਮਰਨ ਦੇ ਮਾਨਸ ਬਣਦਾ ਨਹੀਂ ਸਚਿਆਰਾ, ਮਾਨਸ ਬਣਦਾ ਨਹੀਂ ਸਚਿਆਰਾ, ਖੰਡੇ ਦੀ ਧਾਰ ਵਿੱਚੋਂ ਸਾਜਾ ਸਤਿਗੁਰ ਪੰਥ ਨਿਆਰਾ।
ਓ ਡਰਨਾ ਨੀ ਜਾਬਰ ਤੋਂ, ਡਰਨਾ ਨਹੀਂ ਜਾਬਰ ਤੋਂ, ਬਣਨਾ ਦੀਨ ਦੁਖੀ ਦੇ ਦਰਦੀ। ਜਦੋਂ ਵੱਖਰਾ ਰੂਪ ਦਿਸੇ, ਬਖਸ਼ੀ ਪੰਜ ਕਕਾਰੀ ਵਰਦੀ।
ਓ ਇਹ ਤਾਜ ਗੈਰਤ ਦਾ ਸੋਹਣਾ, ਸਿਰ ਸਜਿਆ ਦਸਤਾਰਾ ਸੋਹਣਾ,
ਸਿਰ ਸਜਿਆ ਦਸਤਾਰਾ ਖੰਡੇ ਦੀ ਧਾਰ ਵਿੱਚੋਂ, ਖੰਡੇ ਦੀ ਧਾਰ ਵਿੱਚੋਂ ਸਾਜਾ ਸਤਿਗੁਰ ਪੰਥ ਨਿਆਰਾ, ਖੰਡੇ ਦੀ ਧਾਰ ਵਿੱਚੋਂ ਸਾਜਾ ਸਤਿਗੁਰ ਪੰਥ ਨਿਆਰਾ। ਚੰਨ ਮਾਤ ਨਾਨਕੀ ਦੇ ਛੇਵੇਂ ਗੁਰ ਦੇ ਲਾਲ ਪਿਆਰੇ, ਪੋਤੇ ਗੁਰ ਅਰਜਨ ਦੇ ਸੋਢੀ ਕੁਲ ਦੇ ਰਾਜ ਦੁਲਾਰੇ।
ਅੰਮ੍ਰਿਤਸਰ ਗੁਰ ਮੈਲੀ ਜਨਮੇ ਗੁਰੂ ਪਵਿੱਤਰ ਥਾਵੇਂ, ਉਹ ਜਨਮੇ ਗੁਰੂ ਪਵਿੱਤਰ ਥਾਵੇਂ, ਮਲ ਤਿਆਗ ਅਵਸਥਾ ਤੇ ਤੇਗ ਬਹਾਦਰ ਸਤਿਗੁਰ ਨੋਵੇ।
ਜੀ ਗੁਰੂ ਪਿਤਾ ਨੇ ਤੱਕਿਆ ਜਾ ਹੋ, ਗੁਰੂ ਪਿਤਾ ਨੇ ਤੱਕਿਆ ਜਾ, ਸਭ ਤੋਂ ਛੋਟੇ ਪੁੱਤ ਨੂੰ ਆ ਕੇ ਇਹ ਤਿਆਗ ਮੁਜਸਮੇ ਨੇ ਉਹ ਆਖਿਆ ਮਸਤਕ ਰੇਖ ਤਕਾ ਕੇ।
ਮੋਹ ਮਾਇਆ ਵਿੱਚ ਇੰਨਾ ਰਹਿਣਾ ਬਣੇ ਵਿਰਾਗੀ ਸਾਵੇਂ, ਉਹ ਰਹਿਣਾ ਬਣੇ ਵਿਰਾਗੀ ਸਾਵੇਂ, ਮਲ ਤਿਆਗ ਅਵਸਥਾ ਦੇ ਤੇਗ ਬਹਾਦਰ ਸਤਿਗੁਰ ਨੋਵੇ।
ਫੜ ਤੇਗ ਬਾਲ ਉਮਰੇ ਹੋ, ਫੜ ਤੇਗ ਬਾਲ ਉਮਰੇ ਪੁਰ ਕਰਤਾਰ ਜੰਗ ਸੀ ਕੀਤਾ, ਸ੍ਰੀ ਗੁਰੂ ਤੇਗ ਬਹਾਦਰ ਦਾ ਰੁਤਬਾ ਗੁਰੂ ਪਿਤਾ ਤੋਂ ਲਿੱਤਾ।
ਨਾ ਹਿਰਦਿਓ ਸਹਿਜ ਗਿਆ, ਨਾ ਹਿਰਦਿਓ
ਸਹਿਜ ਗਿਆ, ਬੇਸ਼ਕ ਦਾਤਾ ਤੇਗ ਚਲਾਵੇ ਜੀ, ਬੇਸ਼ਕ ਦਾਤਾ ਤੇਗ ਚਲਾਵੇ, ਮਲ ਤਿਆਗ ਅਵਸਥਾ ਦੇ ਤੇਗ ਬਹਾਦਰ ਸਤਿਗੁਰ ਨੋਵੇ, ਮਲ ਤਿਆਗ ਅਵਸਥਾ ਦੇ ਤੇਗ ਬਹਾਦਰ ਸਤਿਗੁਰ ਨੋਵੇ। ਹੋ।
ਜਦੋਂ ਬਾਗ ਜੱਲਿਆਂ ਵਾਲੇ ਨਿਰਦੋਸ਼ਾਂ ਖੂਨ ਬਹਾਇਆ, ਲੰਡਨ ਜਾ ਮੋੜੀ ਬਾਜੀ ਵੈਰੀ ਨੂੰ ਮਾਰ ਮੁਕਾਇਆ। ਓਏ ਊਧਮ ਸਿੰਘ ਯੋਧੇ ਦੱਸਿਆ, ਆ ਗੋਰੇ ਦੀ ਹਿੱਕ ਵਿੱਚ ਵੱਜਣਾ, ਜੋ ਸਾਡੀ ਅਣਖ ਵੰਗਾਰੇ।
ਓਏ ਅਸੀਂ ਨਹੀਂ ਜਿਉਂਦਾ ਛੱਡਣਾ।
ਓ ਜੋ ਸਾਡੀ ਅਣਖ ਵੰਗਾਰੇ। ਹੋ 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 ਹੋ, ਓ ਜੋ ਸਾਡੀ ਅਣਖ ਵੰਗਾਰੇ, ਓ ਅਸੀਂ ਨਹੀਂ ਜਿਉਂਦਾ ਛੱਡਣਾ।
ਓਏ